ਲੁਧਿਆਣਾ ਪੁਲਿਸ ਨੇ ਬੀਤੇ ਦਿਨੀਂ ਪਤੀ ਪਤਨੀ ਦੀ ਕਾਰ ਦੀ ਕੋਚਰ ਮਾਰਕੀਟ ਨੇੜੇ ਖੋਹ ਦੀ ਵਾਰਦਾਤ ਨੂੰ ਸੁਲਝਾਉਂਦੇ ਹੋਏ 4 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ 'ਚ 2 ਸਕਰੈਪਰ ਅਤੇ 2 ਸਨੈਚਰ ਨੇ। ਇਹਨਾਂ ਦੀ ਸ਼ਨਾਖਤ ਗੁਰਦੇਵ ਸਿੰਘ, ਹਰਦੇਵ ਸਿੰਘ, ਜਸਵਿੰਦਰ ਸਿੰਘ ਅਤੇ ਅਜੇ ਤਨੇਜਾ ਵਜੋਂ ਹੋਈ ਹੈ। ਲੁਧਿਆਣਾ ਪੁਲਿਸ ਦੇ ACP civil line Jatin Bansal ਨੇ ਇਸ ਸੰਬੰਧੀ ਜਾਣਕਾਰੀ ਸਾਂਝੀ ਕੀਤੀ ਅਤੇ ਕਿਹਾ ਕਿ 5 ਨੂੰ ਅਸੀਂ ਮੁੱਖ ਮੁਲਜ਼ਮ ਮੰਨਦੇ ਹਾਂ, ਜਿਨ੍ਹਾਂ ਦੇ ਵਿੱਚੋਂ 4 ਨੂੰ ਕਾਬੂ ਕਰ ਲਿਆ। ਹਾਲਾਂਕਿ ਉਹਨਾਂ ਕਿਹਾ ਕਿ ਇਹ ਗੱਡੀ ਖੋਹ ਕੇ ਉਸ ਨੂੰ ਸਕ੍ਰੈਪ ਵਿੱਚ ਵੇਚ ਦਿੰਦੇ ਸਨ, ਜਿਨ੍ਹਾਂ ਪਾਸੋਂ ਜਾਂਚ ਦੌਰਾਨ ਹੋਰ ਵੀ ਖੁਲਾਸੇ ਹੋਣ ਦੀ ਉਮੀਦ ਹੈ। ਜਾਂਚ ਜਾਰੀ ਹੈ।
ਇੱਕ ਮਿਤੀ 14 ਮਾਰਚ ਦੀ ਰਾਤ ਨੂੰ ਇੱਕ ਲੁਧਿਆਣੇ ਕਾਫੀ ਸੈਂਸੇਸ਼ਨਲ ਜਿਹਾ ਇੰਸੀਡੈਂਟ ਹੋਇਆ ਕੋਚਰ ਮਾਰਕੀਟ ਦੇ ਏਰੀਆ 'ਚ, ਜਦੋਂ ਇੱਕ ਗੱਡੀ ਸਨੈਚਿੰਗ ਦਾ ਇੰਸੀਡੈਂਟ ਸੀਗਾ, ਜਿਸ ਵਿੱਚ ਇੱਕ ਲੇਡੀ ਕਾਰ 'ਚ ਬੈਠੀ ਸੀ। ਉਸ ਨੂੰ ਚਾਰ ਮੁੰਡਿਆਂ ਨੇ ਇੱਕੋ ਦਮ ਆ ਕੇ, ਉਹਦਾ ਹਸਬੈਂਡ ਉਤਰਿਆ ਹੀ ਸੀਗਾ ਕੁਛ ਸਮਾਨ ਲੈਣ ਮੈਡੀਕਲ ਸ਼ੋਪ ਤੋਂ, ਤਾਂ ਉਹਨੂੰ ਗੱਡੀ ਦੀ ਭਜਾ ਕੇ ਲੈ ਜਾਣ ਦੀ ਵਿਦ ਭਜਾ ਕੇ ਲੈ ਗਏ ਅਤੇ ਬੰਦੇ ਨੇ ਆਪਦੀ ਲੇਡੀ ਜੋ ਹੈ ਉਸਨੂੰ ਰੈਸਕਿਊ ਕਰ ਲਿਆ, ਪਰ ਅਨਫੋਰਚੂਨੇਟਲੀ ਗੱਡੀ ਉਹਦੀ ਨਾਲ ਹੀ ਉਹ ਸਨੈਚ ਕਰਕੇ ਲੈ ਗਏ ਸੀਗੇ। ਜੋ ਇੰਸੀਡੈਂਟ ਕਾਫੀ ਸੈਂਸੇਸ਼ਨਲ ਸੀਗਾ, ਕਾਫੀ ਮਤਲਬ ਕਿ ਲੋਕਾਂ 'ਚ ਉਹ ਵੀ ਸੀਗਾ ਵੀ ਹਾਂਜੀ, ਕਾਫੀ ਇੱਕ ਥੋੜ੍ਹਾ ਜਿਵੇਂ ਡਰ ਦਾ ਮਾਹੌਲ ਵੀ ਬਣਿਆ ਸੀ। ਪਰ ਐਜ਼ ਮਾਨਯੋਗ CP ਸਾਹਿਬ ਸ਼੍ਰੀ ਕੁਲਦੀਪ ਸਿੰਘ ਚਹਿਲ ਜੀ, ਮਾਨਯੋਗ DCP ਸਾਹਿਬ ਜਸਕਿਰਨਜੀਤ ਸਿੰਘ ਤੇਜਾ ਜੀ, ਸਾਡੇ ਮਾਨਯੋਗ ADCP 3 ਪਹਿਲਾਂ ਰਮਨਦੀਪ ਸਿੰਘ ਭੁੱਲਰ ਸਰ, ਹੁਣ ਗੁਰਪ੍ਰੀਤ ਕੌਰ ਪੁਰੇਵਾਲ ਮੈਮ, ਸਾਰਿਆਂ ਨੇ ਲਗਾਤਾਰ ਅਸੀਂ ਮਤਲਬ ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਸੀਂ ਲਗਾਤਾਰ ਐਫਰਟ ਕਰ ਰਹੇ ਸੀ। SHO division 5 incharge ਚੌਂਕੀ ਕੋਚਰ ਮਾਰਕੀਟ ਵਿਦ ਮੀ, ਅਤੇ ਅਸੀਂ ਲਗਾਤਾਰ ਇਹਨਾਂ ਨੂੰ ਫੜਨ ਲਈ ਇਹਨਾਂ ਨੂੰ ਸੋਰਸ ਲਗਾ ਕੇ, ਇਹਨਾਂ ਨੂੰ ਹਿਊਮਨ ਐਂਡ ਟੈਕਨੀਕਲ ਇੰਟੈਲੀਜੈਂਸ ਦੇ ਥਰੂ ਫਾਈਨਲੀ ਅਸੀਂ ਇਹਨਾਂ ਦੇ ਮੇਨ ਅਕਿਊਜ਼ ਨੂੰ 5 ਤਰੀਕ ਨੂੰ ਨੈਬ ਕੀਤਾ। ਇਹਦਾ ਨਾਮ ਹੈਗਾ ਜੀ ਗੁਰਦੇਵ ਸਿੰਘ ਉਰਫ ਗੈਰੀ ਇਹ, ਅਤੇ ਇਹਦਾ ਇੱਕ ਨਾਲ ਹੈਗਾ ਹਰਦੇਵ ਸਿੰਘ ਉਰਫ ਸ਼ੈਰੀ। ਇਹ ਦੋਵੇਂ ਫਿਰੋਜ਼ਪੁਰ ਜ਼ਿਲ੍ਹੇ ਦੇ ਵਾਸੀ ਨੇ। ਇਹਨਾਂ ਦੀ ਜਦੋਂ ਇਹਨਾਂ ਨੂੰ ਕੁਐਸਚਨਿੰਗ ਕੀਤੀ ਗਈ, ਇਹਨਾਂ ਨੂੰ ਇਸ ਇੰਸੀਡੈਂਟ ਬਾਰੇ ਅੱਗੇ ਫਰਦਰ ਕੁਐਸਚਨ ਕੀਤਾ ਗਿਆ, ਤਾਂ ਸਾਨੂੰ ਪਤਾ ਲੱਗਿਆ ਵੀ ਇਹਨਾਂ ਨੇ ਇੱਕ ਜੋ ਹੈ ਗੈਂਗ ਟਾਈਪ ਬਣਾਇਆ ਹੋਇਆ ਗਰੁੱਪ। ਇਹਨਾਂ ਦਾ ਕੰਮ ਹੀ ਇਹ ਹੈ ਵੀ ਜਿਵੇਂ ਗੱਡੀ ਚੋਰੀ ਕੀਤੀ ਜਾਂ ਇਸ ਟਾਈਪ ਦੀ ਕੋਈ ਸਨੈਚਿੰਗ ਕੀਤੀ, ਉਸ ਗੱਡੀ ਨੂੰ ਇਹ ਵਾਰਦਾਤ ਜਿਵੇਂ ਇੱਕ ਦੋ ਵਾਰਦਾਤਾਂ ਲਈ ਵਰਤਿਆ ਇਹਨਾਂ ਨੇ, ਫਿਰ ਇਹ ਗੱਡੀ ਖੁਰਦ-ਬੁਰਦ ਕਰ ਦਿੰਦੇ ਆ। ਖੁਰਦ-ਬੁਰਦ ਕਰਨ ਦਾ ਤਰੀਕਾ ਵੀ ਅੱਗੇ ਸਕ੍ਰੈਪ 'ਚ ਜਿਹੜੀ ਹੈਗੇ ਇਹ ਗੱਡੀ ਨੂੰ ਜਿਵੇਂ ਕਟਿੰਗ ਵਗੈਰਾ ਕਰਕੇ ਸਕ੍ਰੈਪ 'ਚ ਵੇਚ ਦਿੰਦੇ ਆ। ਤਾਂ ਇਸ ਵਿੱਚ ਅਸੀਂ ਫੁੱਲ ਪ੍ਰੂਫ ਇਨਵੈਸਟੀਗੇਸ਼ਨ ਕਰਨ ਲਈ ਪਹਿਲਾਂ ਇਹਨਾਂ ਨੂੰ ਅਰੈਸਟ ਕੀਤਾ, ਫਿਰ ਇਹਨਾਂ ਦੇ ਦੋ ਤਿੰਨ ਸਾਥੀ ਨੇ ਜਿਨ੍ਹਾਂ ਦਾ ਇਹਨਾਂ ਨੇ ਨਾਮ ਲਿੱਤਾ ਹੈ, ਉਹਨਾਂ ਨੂੰ ਵੀ ਸਾਡੀ ਟੀਮ ਅਰੈਸਟ ਕਰਨ ਲਈ ਲਗਾਤਾਰ ਲੱਗੀ ਹੋਈ ਹੈ ਅਤੇ ਜਲਦੀ ਤੋਂ ਜਲਦੀ ਉਹਨਾਂ ਨੂੰ ਵੀ ਕਰ ਲਾਂਗੇ। ਉਹਨਾਂ ਦੇ ਮੈਂ ਨਾਮ ਤੁਹਾਨੂੰ ਦੱਸ ਦਿੰਦਾ। ਇੱਕ ਹੈਗਾ ਬੋਬੀ ਪੁੱਤਰ ਹਜ਼ਾਰਾ ਸਿੰਘ ਵਾਸੀ ਤਰਨਤਾਰਨ ਦਾ, ਇੱਕ ਜੋਰਾ ਸਿੰਘ ਪੁੱਤਰ ਜਗਦੀਸ਼ ਸਿੰਘ ਵਾਸੀ ਕਿਰਤਵਾਲ, ਤਰਨਤਾਰਨ ਜ਼ਿਲ੍ਹਾ। ਇਹਨਾਂ ਨੂੰ ਇਹ ਇਹਦੇ ਨਾਲ ਇਸ ਇੰਸੀਡੈਂਟ 'ਚ ਸ਼ਾਮਿਲ ਸੀ ਜੋ ਇਹਨਾਂ ਦੇ ਅਕੋਰਡਿੰਗ। ਐਂਡ ਉਸ ਤੋਂ ਬਾਅਦ ਜਿਹੜੇ ਸਕ੍ਰੈਪਰ ਨੂੰ ਇਹਨਾਂ ਨੇ ਗੱਡੀਆਂ ਵੇਚੀਆਂ, ਮਤਲਬ ਮੈਂ ਜਿਵੇਂ ਦੱਸਿਆ ਤੁਹਾਨੂੰ ਇਹ ਸਕ੍ਰੈਪ ਥਰੂ ਆਪਦਾ ਸਿਸਟਮ ਚਲਾਉਂਦੇ ਸੀਗੇ, ਅਸੀਂ ਉਹ ਸਕ੍ਰੈਪਰ ਨੂੰ ਵੀ ਅਰੈਸਟ ਕੀਤਾ। ਉਹ ਸਕ੍ਰੈਪਰ ਹੈਗੇ ਜਸਵਿੰਦਰ ਸਿੰਘ ਪੁੱਤਰ ਕਿਰਪਾਲ ਸਿੰਘ, ਇਹ ਥਾਣਾ ਫਤਿਹਗੜ੍ਹ ਪੰਜਤੂਰ ਜ਼ਿਲ੍ਹਾ ਮੋਗਾ ਦਾ ਰਹਿਣ ਵਾਲਾ। ਇੱਕ ਅਜੇ ਤਨੇਜਾ ਪੁੱਤਰ ਹਿੰਦਰਾਜ ਤਨੇਜਾ, ਇਹ ਵਾਸੀ ਮੋਗਾ। ਇਹ ਜਿਹੜੇ ਹੈਗੇ ਇਹ ਦੋਵੇਂ ਉਹ ਸਕ੍ਰੈਪਰ ਸੀ ਜਿਨ੍ਹਾਂ ਥਰੂ ਇਹ ਗੱਡੀ ਜਿਵੇਂ ਸੇਲ ਕਰਦੇ ਸੀ ਕੱਟ ਕੇ ਜਾਂ ਉਹਨੂੰ ਖੁਰਦ-ਬੁਰਦ ਕਰਦੇ ਸੀਗੇ। ਫਿਲਹਾਲ ਇਸ 'ਚ ਜੋ ਰਿਕਵਰੀ ਹੋਈ ਹੈ ਸਾਨੂੰ ਮੁਕੱਦਮੇ 'ਚ, ਇੱਕ ਸਕੋਡਾ ਗੱਡੀ ਜੋ ਇਹ ਰੀਸੈਂਟਲੀ ਇਹਨਾਂ ਨੇ ਸਨੈਚ ਕੀਤੀ ਸੀਗੀ, ਇਹਨਾਂ ਤੋਂ 4 ਮੋਟਰਸਾਈਕਲ ਕੁੱਲ ਇਹਨਾਂ ਤੋਂ ਸਾਨੂੰ ਰਿਕਵਰ ਹੋ ਚੁੱਕੇ ਨੇ। ਬਾਕੀ ਫਰਦਰ ਇਨਵੈਸਟੀਗੇਸ਼ਨ ਜਾਰੀ ਹੈ ਅਤੇ ਅੱਗੇ ਹੋਰ ਰਿਕਵਰੀ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ।
ਸਰ, ਮੇਨ ਸਨੈਚਰ ਕਿੰਨੇ ਫੜੇ ਗਏ ਨੇ ਤੇ ਜਿਹੜੇ ਉਹਨਾਂ ਦੇ ਅੱਗੇ ਸੀਗੇ ਸਕ੍ਰੈਪ ਵਾਲਾ ਜਾਂ ਹੋਰ ਕਿਹੜੇ ਫੜੇ?
ਇਸ ਟਾਈਮ ਤੱਕ 2 ਸਨੈਚਰ ਫੜੇ ਗਏ ਨੇ, 2 ਸਕ੍ਰੈਪ ਵਾਲੇ ਅੱਗੇ ਜਿਹੜੇ ਗੱਡੀਆਂ ਨੂੰ ਸੇਲ ਇਹਨਾਂ ਦੇ ਹੈਲਪ ਕਰਦੇ ਸੀਗੇ।
ਹਾਂਜੀ।
ਹਾਂਜੀ,
ਸਰ, ਇਹ
ਕਿੰਨੀਆਂ ਵਾਰਦਾਤਾਂ ਮੰਨੇ ਜੀ ਹੁਣ ਤੱਕ, ਕਿੰਨੀਆਂ ਵਾਰਦਾਤਾਂ ਕਰ ਚੁੱਕੇ ਨੇ ਜਿਹੜੇ ਕਾਰ ਚੋਰੀ ਦੀਆਂ?
ਇਹਨਾਂ ਨੇ ਸਾਡੇ ਕੋਲ 3-4 ਵਾਰਦਾਤਾਂ ਮੰਨੀਆਂ ਵੀ ਅਸੀਂ ਕੀਤੀਆਂ। ਇੱਕ ਤਾਂ ਅਸੀਂ ਤੁਹਾਨੂੰ ਦੱਸਿਆ ਵੀ ਅਸੀਂ ਸਕੋਡਾ ਗੱਡੀ ਜਿਹੜੀ ਹੈਗੀ ਰਿਕਵਰ ਕੀਤੀ ਹੈ, i20 ਜਿਹੜੀ ਆਪਣੀ ਇੱਥੋਂ ਸਨੈਚ ਹੋਈ ਸੀ ਲੁਧਿਆਣਿਓਂ, ਕਹਿੰਦੇ ਵੀ ਅਸੀਂ ਖੁਰਦ-ਬੁਰਦ ਕਰਤੀ, ਉਹ ਤਾਂ ਆਪਾਂ ਨੂੰ ਪਤਾ ਹੀ ਹੈ। ਇੱਕ ਵਾਰਦਾਤ ਹੋਰ ਮੰਨਦੇ ਆ ਇਹ ਇਹਨਾਂ ਨੇ ਗੱਡੀ ਸਨੈਚਿੰਗ ਦੀ। ਤਾਂ ਫਿਰ ਅਸੀਂ ਸਾਰੇ ਇਹੀ ਟਰਾਈ ਕਰ ਰਹੇ ਹਾਂ ਵੀ ਵੱਧ ਤੋਂ ਵੱਧ ਜਿਹੜੀ ਗੱਡੀਆਂ ਉਹ ਵੀ ਹੋ ਗਈਆਂ, ਮਤਲਬ ਇਹਨਾਂ ਨੇ ਖੁਰਦ-ਬੁਰਦ ਵੀ ਕਰਤੀਆਂ, ਉਹਨਾਂ ਦੇ ਕੋਈ ਪਾਰਟਸ ਜੇ ਸਾਨੂੰ ਰਿਕਵਰ ਹੋਣ ਤਾਂ ਸਾਰਾ ਮਤਲਬ ਅਸੀਂ ਉਹ ਪੂਰੀ ਚੇਨ ਨੂੰ ਟਰਾਈ ਕਰ ਰਹੇ ਹਾਂ ਵੀ।
ਸਰ, ਜਿਹੜੀ ਗੱਡੀ ਖੋਈ ਹੈ ਉਹਦੇ ਤੋਂ ਕੋਈ ਵਾਰਦਾਤ ਨੂੰ ਅੰਜਾਮ, ਤੁਸੀਂ ਕਹਿੰਦੇ ਉਹ ਵਾਰਦਾਤ ਨੂੰ ਅੰਜਾਮ,
ਕਿੱਦਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ?
ਜਿਵੇਂ ਇਹਨਾਂ ਦੇ ਜੋ ਕੁਐਸਚਨਿੰਗ ਤੋਂ ਬਾਅਦ ਆਇਆ ਕਿ ਇਹ ਜਿਵੇਂ ਲੋਕਲ ਜਿਵੇਂ ਉੱਥੇ ਮੋਗਾ ਫਿਰੋਜ਼ਪੁਰ ਏਰੀਆ ਦੇ ਵਿੱਚ ਇੱਕ ਦੋ ਚੋਰੀ ਦੀ ਵਾਰਦਾਤਾਂ ਨੂੰ ਅਸੀਂ ਅੰਜਾਮ ਦਿੱਤਾ ਇਹਨਾਂ ਦੇ ਕਹਿਣਾ। ਇਸੇ ਅਕੋਰਡਿੰਗ ਅਸੀਂ ਉਹਨਾਂ ਦੀ ਪੁਲਿਸ ਨੂੰ ਵੀ ਇਨਫੋਰਮ ਕੀਤਾ ਵੀ ਜੇ ਤੁਹਾਡੇ ਕੋਈ ਇਸ ਤਰ੍ਹਾਂ ਦੇ ਇੰਸੀਡੈਂਟ ਹੋਏ ਹੈ ਤਾਂ ਅਕੋਰਡਿੰਗਲੀ ਉਹ ਇੱਥੇ ਸਾਨੂੰ ਦੱਸੇ ਜਾਣ। ਫਿਰ ਆਪਾਂ ਮਤਲਬ ਇੱਕ ਨਾ ਸਾਰਾ ਜਿਹੜਾ ਇੰਟਰ ਡਿਸਟ੍ਰਿਕਟ ਦਾ ਜਿਹੜਾ ਹੈਗਾ ਸਾਰਾ ਇੰਸੀਡੈਂਟਸ ਉਹ ਆਪਾਂ ਕਲੀਅਰ ਕਰ ਸਕੀਏ ਵੀ ਇਹ ਕਿਹੜੀ ਕਿਹੜੀ ਸ਼ਾਮਲ ਸੀਗੇ ਵਾਰਦਾਤ 'ਚ।
ਸਰ, ਉੱਥੋਂ ਆ ਕੇ ਇੱਥੇ ਵਾਰਦਾਤਾਂ ਨੂੰ ਮਤਲਬ ਗੱਡੀਆਂ ਇੱਥੋਂ ਖੋਹ ਕੇ ਲੈ ਕੇ ਜਾਂਦੇ?
ਉਸ ਦਿਨ ਮੈਂ ਦੱਸਣਾ ਚਾਹੁੰਦਾ ਉਸ ਦਿਨ ਕੀ ਹੋਇਆ, ਮੈਂ ਤੁਹਾਨੂੰ ਉਹੀ ਇਹਨਾਂ ਦਾ ਮੋਡਸ ਆਪਰੈਂਡੀ। ਉਸ ਦਿਨ ਇਹ ਚਾਰੋਂ ਬੰਦੇ ਆਪਣੇ ਪਿੰਡਾਂ ਤੋਂ ਪਹਿਲਾਂ ਮੋਗਾ ਆਏ ਬੱਸ 'ਤੇ, ਫਿਰ ਮੋਗੇ ਤੋਂ ਇਹ ਬੱਸ ਲੈ ਕੇ ਲੁਧਿਆਣੇ ਆਏ, ਲੁਧਿਆਣੇ ਬੱਸ ਅੱਡੇ 'ਤੇ ਉਤਰੇ, ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਤਾਂ ਇਹ ਗੱਡੀ ਉਹ ਉੱਥੋਂ ਹੀ ਭਜਾ ਕੇ ਲੈ ਗਏ ਵਾਪਸ।
ਸਰ, ਕਿਸੇ ਗੈਂਗ ਨਾਲ ਤਾਲੁਕਾਤ ਹੈ?
ਗੈਂਗ ਐਜ਼ ਸੱਚ ਜਿਵੇਂ ਕੋਈ ਮੈਂ ਗੈਂਗਸਟਰਾਂ ਵਾਲੀ ਗੱਲ ਨਹੀਂ ਕਹੂੰਗਾ, ਬਟ ਹਾਂਜੀ ਜਿਵੇਂ ਆਪਣਾ ਇੱਕ ਗਰੁੱਪ ਜਿਹਾ ਬਣਾਇਆ ਹੋਇਆ ਟਾਈਪ, ਮਤਲਬ ਆਪਸੀ 4-5 ਇੱਦਾਂ ਦੀ ਵਾਰਦਾਤਾਂ ਨੂੰ ਅੰਜਾਮ ਦੇਣ ਵਾਲਾ, ਤਾਂ ਉਸ ਟਾਈਪ ਦਾ ਸਿਸਟਮ ਹੈ।
ਗਰੋਹ ਬਣਾ। ਸਰ, ਅਸਲੇ ਦੀ ਗੱਲ ਕਹੀ ਗਈ ਸੀ ਵੀ ਅਸਲਾ ਇਹਨਾਂ ਕੋਲੇ, ਉਸ ਸਮੇਂ ਉਹ ਲੇਡੀ ਨੇ ਵੀ ਕਿਹਾ।
ਪਹਿਲਾਂ ਕੋਈ ਮੁਕੱਦਮਾ ਦਰਜ ਹੈ ਇਹਨਾਂ ਦੇ?
ਅਸਲੇ ਵਾਲੀ ਕੋਈ ਗੱਲ ਸਾਹਮਣੇ ਨਹੀਂ ਆਈ ਜੀ। ਅਸਲਾ ਹਾਲੇ ਤੱਕ ਫਿਲਹਾਲ ਸਾਨੂੰ ਅਸਲੇ ਦੀ ਕੋਈ ਗੱਲ ਵੈਰੀਫਾਈ ਨਹੀਂ ਹੋਈ। ਅਸੀਂ ਡਿਟੇਲ 'ਚ ਉਸ ਦਿਨ ਵੀ ਅਸਲੇ ਵਾਲੀ ਕੋਈ ਗੱਲ ਇੱਦਾਂ ਸਾਹਮਣੇ ਨਹੀਂ ਆਈ ਸੀਗੀ ਅਸਲੇ ਦਾ। ਇਹਨਾਂ ਦਾ ਬਸ ਉਹੀ ਸੀਗਾ ਵੀ ਗੱਡੀ 'ਚ ਬਹਿ ਕੇ ਜਿਵੇਂ ਉਹਨਾਂ ਨੇ ਮਤਲਬ ਭਜਾ ਲਿਆ ਵੀ ਬੰਦਾ ਉਤਰੇ, ਉਸ ਚੀਜ਼ ਦਾ ਇਹਨਾਂ ਨੇ ਫਾਇਦਾ ਚੱਕਿਆ।
ਸਰ, ਕੋਈ ਪਹਿਲਾ ਮੁਕੱਦਮਾ ਦਰਜ ਹੈ ਇਹਨਾਂ ਦੇ?
ਸਰ, ਪੂਰਾ ਲੁਧਿਆਣੇ ਦੇ ਵਿੱਚ ਸਰ ਸਮਾਰਟ ਸਿਟੀ ਕੈਮਰਾਜ਼ ਲੱਗੇ ਹੋਏ ਨੇ, ਇੰਨਾ ਲੰਬਾ ਸਮਾਂ ਲੱਗ ਗਿਆ, ਗੱਡੀ ਤਾਂ ਹਜੇ ਹੱਥ ਲੱਗੀ ਨਹੀਂ, ਮਤਲਬ ਉਹਦੇ 'ਚ ਕੋਈ ਕਲੂ ਨਹੀਂ ਮਿਲਿਆ ਹੈਗਾ ਜਾਂ ਬੰਦ ਪਏ ਨੇ ਸਰ, ਉਹ ਜਿਹੜੀ ਗੱਡੀ ਸੀ ਚੋਰੀ।
ਇੱਕ ਇੱਕ ਕਰਕੇ, ਇੱਕ ਇੱਕ ਕਰਕੇ ਮੈਨੂੰ ਕੁਐਸਚਨਿੰਗ। ਹਾਂਜੀ, ਨਹੀਂ, ਗੱਡੀ ਹੱਥ ਨਹੀਂ ਲੱਗੀ ਮਤਲਬ ਜੀ?
ਜਿਹੜੀ ਗੱਡੀ ਖੋਹ ਹੋਈ ਆ।
ਦੇਖੋ, ਮੈਂ ਤੁਹਾਨੂੰ ਜਿਵੇਂ ਕਿਹਾ, ਇਹਨਾਂ ਬੰਦਿਆਂ ਨੂੰ ਟਰੇਸ ਕੀਤਾ ਗਿਆ, ਉਹ ਹਿਊਮਨ ਤੇ ਟੈਕਨੀਕਲ ਇੰਟੈਲੀਜੈਂਸ ਨਾਲ ਹੀ ਕੀਤਾ ਗਿਆ, ਕਿਉਂਕਿ ਇਹ ਦੂਜੇ ਜ਼ਿਲ੍ਹੇ ਤੋਂ ਸੀਗੇ। ਸਾਡੀ ਟੀਮਾਂ ਲਗਾਤਾਰ ਉੱਥੇ ਜਾ ਕੇ ਅਸੀਂ ਕੈਮਰਾਸ ਥਰੂ ਇੱਕ ਲਿੰਕ ਬਣਾਇਆ ਸਾਰਾ, ਫਿਰ ਉੱਥੇ ਜਾ ਕੇ ਦੇਖੋ ਹਿਊਮਨ ਇੰਟੈਲੀਜੈਂਸ ਵੀ ਯੂਜ਼ ਕਰਨੀ ਪੈਂਦੀ ਇੱਕ ਲੈਵਲ ਤੋਂ ਬਾਅਦ, ਜਿਹੜੇ ਫਿਰੋਜ਼ਪੁਰ ਜਿਵੇਂ ਦੇ ਸੀਗੇ ਵਾਸੀ ਸੀਗੇ। ਔਰ ਉਦੋਂ ਗੱਡੀ ਰਿਕਵਰ ਨਾ ਹੋਣ ਦਾ ਤੁਹਾਨੂੰ ਦੱਸਿਆ ਮੈਂ, ਗੱਡੀ ਇਹਨਾਂ ਨੇ ਜਿਵੇਂ ਕੁਐਸਚਨਿੰਗ 'ਚ ਦੱਸਿਆ ਵੀ ਖੁਰਦ-ਬੁਰਦ ਕੀਤੀ ਹੈ। ਗੱਡੀ ਦੇ ਜਿਹੜੇ ਪਾਰਟਸ ਹੈ, ਅਸੀਂ ਉਹ ਟਰਾਈ ਕਰ ਰਹੇ ਹਾਂ ਵੀ ਜਿੰਨਾ ਹੱਦ ਤੱਕ ਸਾਨੂੰ ਰਿਕਵਰ ਹੋ ਸਕੇ ਅਸੀਂ ਕਰ ਲਈਏ।
ਹੁਣ ਇਹ ਕਿੱਥੋਂ ਫੜੇ, ਕਿੱਥੋਂ ਗਏ ਨੇ?
ਸਰ, ਇੱਕ ਗੱਲ
ਹੁਣ ਇਹ ਕਿਹੜੀ ਜਗ੍ਹਾ ਤੋਂ ਫੜੇ ਗਏ ਨੇ? ਲੁਧਿਆਣੇ ਤੋਂ ਜਾਂ ਉੱਥੋਂ ਹੀ ਜਾ ਕੇ ਫੜੇ ਨੇ?
ਇਹਦਾ
ਜਿਹੜੇ ਮੇਨ ਚੋਰ ਅਸੀਂ ਇੱਥੋਂ ਲੁਧਿਆਣੇ ਤੋਂ ਕੈਪਚਰ ਕੀਤੇ ਆ, ਇੱਥੋਂ ਹੀ ਫੜੇ ਆ। ਜਿਹੜਾ ਦੂਜਾ ਸਕ੍ਰੈਪ ਵਾਲਾ ਉਹ ਮੋਗੇ ਤੋਂ ਫੜਿਆ।
ਸਰ, ਇੱਕ ਆਖਰੀ ਗੱਲ, ਜਿਹੜੀ ਲੇਡੀ ਸੀ
ਕਿੰਨੇ ਬੰਦਿਆਂ ਦਾ ਗਰੁੱਪ ਹੈ ਟੋਟਲ ਇਹ?
ਹੁਣ ਤੱਕ ਦੇਖੋ ਜੀ, ਮੈਂ ਦੱਸਿਆ ਤੁਹਾਨੂੰ, 2 ਦੋਸ਼ੀ ਸਨੈਚਿੰਗ ਵਾਲੇ ਅਸੀਂ ਕਾਬੂ ਕਰ ਲਏ ਹੈ, 2 ਨੂੰ ਅਸੀਂ ਨੋਮੀਨੇਟ ਕੀਤਾ, ਹਲੇ ਉਹਨਾਂ ਨੂੰ ਅਰੈਸਟ ਕਰਨ ਲਈ ਸਾਡੀ ਟੀਮ ਲੱਗੀ ਹੋਈ ਹੈ। ਜਿਹੜੇ ਸਕ੍ਰੈਪ ਵਾਲੇ ਨੇ ਉਹ 2 ਅਰੈਸਟਡ ਨੇ, 1 ਨੋਮੀਨੇਟਡ ਹੈ।
ਸਰ, ਇਹ ਨਸ਼ੇ ਨੁਸ਼ੇ ਦੇ ਵੀ ਆਦੀ ਹੈ?
ਇਹ ਨਸ਼ੇ ਦੇ ਆਦੀ ਜੋ ਲੱਗ ਰਿਹਾ ਵੀ ਹਾਂਜੀ, ਥੋੜ੍ਹਾ ਬਹੁਤ ਇਹ ਨਸ਼ਾ ਵੀ ਕਰਦੇ ਹੀ ਹੈ, ਔਰ ਮਤਲਬ ਹਾਲੇ ਤੱਕ ਨਸ਼ਾ ਵੇਚਣ ਵਾਲੀ ਕੋਈ ਗੱਲ ਨਹੀਂ ਸਾਹਮਣੇ ਆਈ, ਪਰ ਨਸ਼ੇ ਦੇ ਆਦੀ ਤਾਂ ਲੱਗ।
ਸਰ, ਇਹ ਮਕਸਦ ਸੀਗਾ ਕਿ ਲੇਡੀ ਨੂੰ।
ਮੋਟਰਸਾਈਕਲ ਵੀ ਖੋਏ ਹੋਏ ਆ, ਮੋਟਰਸਾਈਕਲ ਜਿਹੜੇ।
ਮੋਟਰਸਾਈਕਲ ਵੀ ਇਹਨਾਂ ਨੇ ਚੋਰੀ, ਸਨੈਚਿੰਗ।